ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਪੰਜਾਬ ਦੇ ਗਵਰਨਰ ਗੁਲਾਬ ਚੰਦ ਜੀ ਕਟਾਰੀਆ ਪਾਵਨ ਵਾਲਮੀਕੀ ਤੀਰਥ ਤੇ ਪਹੁੰਚੇ। ਉਹਨਾਂ ਨੇ ਨਤਮਸਤਕ ਹੋਏ। ਸੰਤ ਮਲਕੀਤ ਨਾਥ ਜੀ ਮਹਾਰਾਜ ਨੇ ਉਹਨਾਂ ਨੂੰ ਜੀ ਆਇਆਂ ਕਿਹਾ, ਉਹਨਾਂ ਦਾ ਧੰਨਵਾਦ ਵੀ ਕੀਤਾ। ਇੱਕ ਵਾਰ ਉਹ ਪਹਿਲਾਂ ਆਏ ਸੀਗੇ, ਲੇਕਿਨ ਉੱਥੋਂ ਤੀਰਥ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਜੇ ਉਹ ਅੰਮ੍ਰਿਤਸਰ ਫੇਰੀ ਤੇ ਆਏ ਆ ਨਸ਼ਿਆਂ ਦੇ ਵਿਰੁੱਧ ਮੁਹਿੰਮ ਨੂੰ ਚਲਾਉਣ ਦੇ ਵਾਸਤੇ, ਉਹਨਾਂ ਨੇ ਇਹ ਵੀ ਮਨ 'ਚ ਬਣਾਇਆ ਕਿ ਮੈਂ ਪਾਵਨ ਵਾਲਮੀਕੀ ਤੀਰਥ ਜਾਵਾਂ। ਵਾਲਮੀਕੀ ਤੀਰਥ ਜਾ ਕੇ ਉਹਨਾਂ ਨੇ ਬਹੁਤ ਖੁਸ਼ ਹੋਏ, ਉਹਦਾ ਜਾਇਜ਼ਾ ਵੀ ਲਿਆ। ਪਨੋਰਮਾ ਵਿੱਚ ਗਏ, ਪਨੋਰਮਾ ਨੂੰ ਦੇਖ ਕੇ ਬੜੇ ਖੁਸ਼ ਹੋਏ, ਜਿਨ੍ਹਾਂ ਨੇ ਉਹਦਾ ਵਿਊ ਇਹ ਦਿੱਤਾ ਕਿ ਹਿੰਦੁਸਤਾਨ ਦੇ ਵਿੱਚ ਸਭ ਤੋਂ ਵਧੀਆ ਪਨੋਰਮਾ ਬਣਿਆ। ਉਸ ਪਨੋਰਮਾ ਦੇਖਦੇ ਹੋਏ ਕੁਝ ਕਮੀਆਂ ਰਹਿੰਦੀਆਂ ਪਾਵਨ ਵਾਲਮੀਕੀ ਤੀਰਥ ਦੀਆਂ, ਜਿਵੇਂ ਕਿ ਨਿਸ਼ਾਨਦੇਹੀ ਕਰਵਾਉਣੀ, ਨਜਾਇਜ਼ ਕਬਜ਼ੇ ਨੂੰ ਹਟਾਉਣਾ, ਉੱਥੇ ਦੀ ਡਿਵੈਲਪਮੈਂਟ ਦੇ ਕੰਮ ਨੂੰ ਵਧਾਉਣਾ। ਪਹਿਲੀ ਸਰਕਾਰ ਨੇ 320 ਕਰੋੜ ਰੁਪਏ ਲਾ ਕੇ ਇੱਕ ਹਿੰਦੁਸਤਾਨ ਦਾ ਅੱਠਵਾਂ ਅਜੂਬਾ ਬਣਾਇਆ ਵਾ, ਲੇਕਿਨ ਉਸ ਤੋਂ ਬਾਅਦ ਕੋਈ ਪੈਸੇ ਦੀ ਆਮਦ ਨਹੀਂ ਹੋਈ, ਨਾ ਲੱਗੀ ਤੇ ਨਾ ਪ੍ਰਬੰਧ ਠੀਕ ਹੋਇਆ। ਲੇਕਿਨ ਅਸੀਂ ਸਰਕਾਰ ਕੋਲੋਂ ਇਹ ਪੂਰੇ ਜ਼ੋਰ ਮੰਗਦੇ ਹਾਂ ਕਿ ਇਹਦੀ ਡਿਵੈਲਪਮੈਂਟ ਨੂੰ ਵਧਾਉਣ ਦੇ ਵਾਸਤੇ ਮਾਇਆ ਵੀ ਦੇਣ, ਇਹਦੀ ਡਿਵੈਲਪਮੈਂਟ ਵੀ ਹੋਰ ਕਰਨ, ਇੱਥੇ ਨੂੰ ਸੁੰਦਰੀਕਰਨ ਦੇ ਵਾਸਤੇ ਸਹਿਯੋਗ ਦੇਣ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜਿਹੜੀਆਂ ਮੰਗਾਂ ਸੀ, ਡੀਸੀ ਨੂੰ ਨਿਰਦੇਸ਼ ਕੀਤੇ ਗਏ ਜੀ ਗਵਰਨਰ ਸਾਹਿਬ ਵੱਲੋਂ?
ਮਾਨਯੋਗ ਗਵਰਨਰ ਸਾਹਿਬ ਨੇ ਡੀਸੀ ਸਾਹਿਬ ਨੂੰ ਇਹ ਕਿਹਾ, ਇਮੀਡੀਏਟ ਇਹਦੀ ਨਿਸ਼ਾਨਦੇਹੀ ਕਰਵਾਈ ਜਾਵੇ, ਨਜਾਇਜ਼ ਕਬਜ਼ੇ ਰਿਮੂਵ ਕਰਵਾਏ ਜਾਣ, ਇਹਨੂੰ ਸੁੰਦਰੀਕਰਨ ਦੇ ਵਿੱਚ ਕੋਈ ਕਮੀ ਨਾ ਰਹਿਣ ਦਿੱਤੀ ਜਾਵੇ, ਇਮੀਡੀਏਟ ਐਕਸ਼ਨ ਹੋਣਾ ਚਾਹੀਦਾ ਹੈ। ਧੰਨਵਾਦ।
ਮੇਰਾ ਨਾਮ ਵਿਨੋਦ ਕੁਮਾਰ ਬਿੱਟਾ, ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ। ਇਹ ਬਟਾਲੇ ਦਰਗਾਹ ਆ ਬੀਬੀ ਭਾਗਾਂ ਜੀ ਦੀ, ਜਿਨ੍ਹਾਂ ਦਾ ਮੇਲਾ ਹਰ ਸਾਲ ਹੋ ਰਿਹਾ ਉੱਥੇ। ਇਹ 62ਵਾਂ ਮੇਲਾ ਉਹਨਾਂ ਦਾ। ਅੰਮ੍ਰਿਤਸਰ ਦੇ ਵਿੱਚ ਵੀ ਇਹਨਾਂ ਦੇ ਗੋਦਾਮ ਮਹੱਲੇ ਵੀ ਲੰਗਰ ਲੱਗਦਾ ਤੇ ਲੰਗਰ ਇੱਥੇ ਭਰਾੜੀਵਾਲ ਵੀ ਲੱਗਦਾ। ਤੇ ਇਹ ਮੇਲੇ ਦੇ ਵਿੱਚ ਸੰਤ ਸਾਡੇ ਮਲਕੀਤ ਨਾਥ ਜੀ ਗੱਦੀ ਨਸ਼ੀਨ, ਜਿਹੜੇ ਆਪਣੇ ਸਾਰੇ ਸੰਤਾਂ ਨੂੰ ਲੈ ਕੇ ਤੇ ਉੱਥੇ ਐਰਕੀ ਪਹੁੰਚਣਗੇ। ਨਾਲ ਉਹਨਾਂ ਦੇ ਓਮ ਪ੍ਰਕਾਸ਼ ਗੱਬਰ ਜੀ ਹੋਣਗੇ ਤੇ ਰਕੇਸ਼ ਨਾਥ, ਇਹ ਸਾਰੇ ਤਕਰੀਬਨ ਬਾਬੇ ਮਲਕੀਤ ਨਾਥ ਦੀ ਅਗਵਾਈ 'ਚ ਸਾਰੇ ਜਾਣਗੇ। ਧੰਨਵਾਦ।